ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ? ਆਪਣੇ ਕੋਲੇ ਆਇਆ ਮੋਨੋ ਸੈੱਟ, ਠੀਕ ਹੈ ਜੀ। ਫਿਊਜ਼ ਉਡਾ ਰਿਹਾ, ਵੂਫਰ ਨਹੀਂ ਚੱਲਦੇ, ਤੇ ਖੋਲਦੇ ਆ ਇਹਨੂੰ, ਦੇਖਦੇ ਆ ਕੀ ਪ੍ਰੋਬਲਮ ਆ, ਦਿਖਾਉਣੇ ਆ ਤੁਹਾਨੂੰ ਨਾਲ ਨਾਲ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਸ਼ਕਲ ਇਹਦੀ ਕਿੱਦਾਂ ਦੀ ਆ। ਹੁਣ ਆਪਾਂ ਕਰਦੇ ਆ ਚੈੱਕ ਕਿ ਕੀ ਪ੍ਰੋਬਲਮ ਆ, ਠੀਕ ਹੈ ਜੀ। ਮੌਸਫੈਟਾਂ 'ਚ ਕਿੱਧਰ ਆ, ਫਿਰ ਮਿਲਦੇ ਆ ਤੁਹਾਨੂੰ ਨਾਲ, ਦਿਖਾਉਣੇ ਆ ਤੁਹਾਨੂੰ ਫਾਲਟ ਕਿੱਥੇ ਆ ਇਹਦੇ। ਓਕੇ ਜੀ। ਹਾਂਜੀ ਮਿੱਤਰੋ, ਦੇਖਦੇ ਆ, ਦੇਖੋ ਕਰਦੇ ਆ ਆਪਾਂ ਚੈੱਕ। ਆਪਾਂ ਇੱਧਰ ਗਰਾਊਂਡ ਕਰ ਲਿਆ, ਮੌਸਫੈਟ ਵਗੈਰਾ ਚੈੱਕ ਕਰਦੇ ਆ। ਰੀਡਿੰਗ ਦੇਖੋ ਜੀ, ਇੱਧਰ ਦੇਖੋ, ਇੱਕ ਸਾਈਡ ਬੀਪ ਆ ਰਹੀ ਆ, ਠੀਕ ਹੈ ਜੀ। ਇਹੀ ਪ੍ਰੋਬਲਮ ਆ। ਚਲੋ ਦੇਖਦੇ ਆ, ਫਿਰ ਮਿਲਦੇ ਆ ਤੁਹਾਨੂੰ। ਹਾਂਜੀ ਮਿੱਤਰੋ, ਸਪਲਾਈ 'ਚ ਪ੍ਰੋਬਲਮ ਆ। ਸਪਲਾਈ ਦੀ ਪ੍ਰੋਬਲਮ ਕੱਢ ਕੇ ਮੌਸਫੈਟ ਬਾਹਰ ਕੱਢ ਕੇ ਦੇਖਦੇ ਆ ਆਪਾਂ, ਆਈਸੀ ਠੀਕ ਆ, ਉਸ ਤੋਂ ਬਾਅਦ ਤੁਹਾਨੂੰ ਮਿਲਦੇ ਆ, ਠੀਕ ਆ ਜੀ। ਹਾਂਜੀ ਮਿੱਤਰੋ, ਸਪਲਾਈ ਵਾਲੇ ਮੌਸਫੈਟ ਪਾਤੇ ਆਪਾਂ, ਠੀਕ ਹੈ ਜੀ। ਚਾਰੇ ਸਪਲਾਈ ਵਾਲੇ ਸੋਰਸ, ਬਾਕੀ ਸਾਰਾ ਕੁਝ ਓਕੇ ਆ ਇਹਦਾ। ਤੇ ਹੁਣ ਆਪਾਂ ਇਹਨੂੰ ਕਰੰਟ ਦੇ ਕੇ ਦੇਖਦੇ ਹਾਂ ਓਕੇ ਹੁੰਦਾ ਜਾਂ ਨਹੀਂ। ਵੈਸੇ ਸਾਰਾ ਕੁਝ ਚੈੱਕ ਕਰ ਲਿਆ, ਕੋਈ ਫਾਲਟ ਨਹੀਂ, ਬਿਲਕੁਲ ਓਕੇ ਆ। ਦੇਖਦੇ ਹਾਂ ਕੋਈ ਹੋਰ ਤਾਂ ਨਹੀਂ ਨਿੱਕਾ ਮੋਟਾ ਪ੍ਰੋਬਲਮ ਕੋਈ। ਚਲੋ ਕਰਦੇ ਹਾਂ ਚੈੱਕ ਜੀ, ਫਿਰ ਮਿਲਦੇ ਹਾਂ ਤੁਹਾਨੂੰ। ਹਾਂਜੀ ਮਿੱਤਰੋ, ਹੋ ਗਿਆ ਓਕੇ ਆਪਣਾ ਐਂਪ। ਵੋਲਟੇਜ ਦੇਖ ਸਕਦੇ ਹੋ ਤੁਸੀਂ, ਪੰਤਾਲੀ ਦੇ ਲਗਭਗ ਬਣੀ ਜਾਂਦੇ ਆ, ਦੇਖ ਲਓ ਇੱਧਰ, ਠੀਕ ਹੈ ਜੀ। ਸੁੱਚ ਆਨ ਆ, ਓਕੇ ਜੀ। ਚਲੋ ਫਿੱਟ ਕਰਕੇ ਮਿਲਦੇ ਆ ਹੁਣ ਤੁਹਾਨੂੰ, ਫਿਰ ਟਰਾਈ ਦੇਵਾਂਗੇ ਜੀ। ਹਾਂਜੀ ਮਿੱਤਰੋ, ਫਾਈਨਲੀ ਬਣ ਕੇ ਹੁਣ ਓਕੇ ਹੋ ਗਿਆ ਡੈਕ ਆਪਣਾ, ਰੈਡੀ ਹੋ ਗਿਆ। ਤੇ ਕਾਪੀਰਾਈਟ ਦਾ ਚੱਕਰ ਆ, ਨਹੀਂ ਤੁਹਾਨੂੰ ਆਪਾਂ ਚੈੱਕ ਵੀ ਕਰਾ ਦਿੰਦੇ, Song ਵੀ ਸੁਣਾ ਦਿੰਦੇ। ਫੈਨ 'ਚ ਵੀ ਚੱਲਦਾ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਫੈਨ ਆਪਣਾ ਓਕੇ ਆ, ਚੱਲਦਾ। ਨਵਾਂ ਪਾਤਾ ਜੀ ਫੈਨ ਇਹਦਾ, ਜਿਹੜਾ ਪਹਿਲਾਂ ਵਾਲਾ ਫੈਨ ਸੀਗਾ ਉਹ ਖਰਾਬ ਸੀ ਪੱਖਾ, ਤੇ ਇਹ ਆਪਾਂ ਨਵਾਂ ਪਾਤਾ। ਇਹ ਆਪਣੇ ਕੋਲੇ ਜਿੰਨੇ ਵੀ ਪੱਖੇ ਨੇ ਸਭ ਬੈਰਿੰਗ ਵਾਲੇ ਨੇ ਜੀ, ਇਹ ਬੈਰਿੰਗ ਵਾਲੇ ਪੱਖੇ ਨੇ, ਛੇਤੀ ਖਰਾਬ ਨਹੀਂ ਹੁੰਦੇ, ਲਾਈਫ ਜ਼ਿਆਦੇ ਆ, ਠੀਕ ਹੈ ਜੀ। ਧੰਨਵਾਦ। ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ ਜੀ ਤੇ ਪੇਜ ਨੂੰ ਫੋਲੋ ਕਰਿਓ। ਓਕੇ, ਧੰਨਵਾਦ ਜੀ।